ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਉਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਅੱਜ ਹੈਗੀਆਂ ਬਾਈ ਘੋੜੀਆਂ ਦੀਆਂ ਦੌੜਾਂ ਤੇ ਜੱਸਾ ਜ- ਅਹ ਜੱਸੇ ਨੂੰ ਮੈਂ ਭੇਜਦਾ, ਜੱਸਾ ਦਿਖਾਊਗਾ ਤੁਹਾਨੂੰ, ਠੀਕ ਹੈ? ਦੇਖਿਓ ਫਿਰ ਅੱਗੇ।
ਆ ਫਿਰਦਾ ਮਿਰਜ਼ਾ, ਇੱਕ ਉਹ ਖੜਾ ਹੈ ਨੀਲਾ, ਪਤਾ ਨਹੀਂ ਘੋੜੀ ਆ ਪਤਾ ਨਹੀਂ ਘੋੜਾ। ਉਧਰ ਭੱਜਦੀਆਂ ਨੇ ਘੋੜੀਆਂ, ਦੇਖਦੇ ਆ। ਇੱਕ ਉਧਰ ਖੜੀ ਹੈ।
ਬਾਈ ਨੂੰ ਪਰੇ ਕਰੀ ਮੜਿਆ, ਹਰੀ ਸ਼ਰਟ ਆਈ ਸੀ ਇੱਧਰ।
ਮੋਟਾ ਹੈ।
ਪਤਲਾ ਹੈ।
ਓ ਯਾਰ, ਮੋਟਰਸਾਈਕਲ ਵਾਲਾ ਕਿਹੜਾ ਆਉਂਦਾ?
ਓਏ ਆ ਜਾਓ, ਆ ਆ ਜਾਓ, ਅਸੀਂ ਤਾਂ ਟਰਾਈਓ ਕਰ ਰਹੇ ਹਾਂ, ਇੱਧਰ ਹਲੇ ਚੱਲ ਨਹੀਂ ਰਿਹਾ। ਸਾਨੂੰ ਪਤਾ ਨਹੀਂ ਵੀ ਕੋਈ ਨਹੀਂ, ਕੋਈ ਨਹੀਂ, ਆ ਲੈਣ, ਆ ਲੈਣ ਤੇ ਕੋਈ ਚੱਲ। ਅੱਜ ਹਰਸ਼ੀ ਬਣਦੀ ਹੈ ਗੱਲ।
ਆਇਆ ਵੀ ਸੀ ਓਏ।
ਓਏ ਯਾਰ ਆ ਜਾ ਵੀਰੇ, ਭੱਜਿਆ। ਓਏ ਆ ਜਾ, ਆ ਜਾ, ਲੈ ਆਓ ਸੂਏ ਤੇ ਲਾ ਲਾ।
ਤੋਰ ਲਿਆ, ਤੋਰ ਲਿਆ।
ਓ ਵੀਰੇ
ਆ ਜਾ।
ਉਹਨੂੰ ਸੁਣਦਾ ਹੁਣ, ਜਾ ਜਾ ਸਾਲੇ ਨੂੰ।
ਆ ਜਾ।
ਓਏ ਇੱਥੇ ਰਹਿ।
ਮੇਰਾ ਗਿਆ ਉੱਧਰ ਹੋਰ ਹੋ।
ਓ ਥੱਲੇ ਲਾ ਲੈ ਯਾਰ।
ਐਟਮ ਦੀ ਬਣਾ।
ਖਾਲੀ ਪਿਆ ਤਾਂ ਵੀ ਉੱਪਰ ਚੜਦਾ।
ਲਾ ਲੈ।
ਮੋਡੀਫਾਈ ਕਰਾਇਆ ਹੋਇਆ।
ਜਿਹੜਾ ਸਾਫ ਵੀ ਆ ਤਾਂ ਵੀ ਉੱਪਰ ਚੜਦੇ ਨੇ ਪਤੰਦਰ।
ਭੈਣ ਤੇ ਫੜ ਗਈ।
ਕਰ ਕਰ ਕਰ, ਚੱਲ ਚੱਲ ਹਰਸ਼ੀ। ਹਾਂ ਹਾਂ।
ਹਾਂ ਦੋਨੀ ਨਹੀਂ, ਥੋੜਾ ਜਿਹਾ ਗਿੱਲੇ ਪੱਟ ਲਵੇ।
ਠੀਕ ਹੈ ਜੱਸੂ, ਠੀਕ ਹੈ। ਬਸ ਇਹ ਤਾਂ ਇਹ ਪਰ ਜਾਣਾ ਘੱਟ ਕੁੜੀ ਯਾਰ, ਜਾਨ ਚ ਉਹ ਹੁੰਦਿਆ ਵਾ ਸੀ ਉਹਨੇ ਭੈਣ ਚ ਮਸਲ ਬਣਾਇਆ
ਪਹਿਲਾਂ ਗਿੱਲੇ ਪੱਟ ਲਵੇ, ਮੀਂਹ ਨਹੀਂ ਆਉਂਦਾ ਤੇ ਮਿੱਟੀ ਕੋਲ ਜਾ ਕੇ ਰੱਖ
ਉੱਪਰ ਨਾ ਛੱਡੇ ਹਾਂ ਰਾਊਟ ਨੇ
ਬਾਈ, ਉਹਦਾ ਸੁੱਕਾ ਹੀ ਵੱਡੇ, ਮਿੱਟੀ ਨਹੀਂ ਉਤਰਦੀ।
ਚੌਵੀ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਬਾਈ ਜੀ।
ਚੌਵੀ ਸੈਕਿੰਡ ਤੇ ਗਿਆ।
ਹੈਰੀ ਕਨੇਚ ਮੁਕੇਸ਼ ਹਰਿਆਣਾ, ਕਨੇਚ ਵਾਲਿਆਂ ਦੀ ਹੈਰੀ ਹੋਣਾ ਦੀ ਘੋੜੀ ਆਉਂਦੀ ਆ, ਮੁਕੇਸ਼ ਹਰਿਆਣਾ।
ਪੰਜ ਛੜਾ ਤੇ ਉੱਥੇ।
ਪੱਚੀ ਸੈਕਿੰਡ ਪਚੱਤਰ ਪੁਆਇੰਟ, ਪੱਚੀ ਪਚੱਤਰ। ਕਕਰਾਲਾ ਖੁਰਦ, ਜੱਗੀ ਕਕਰਾਲਾ ਖੁਰਦ, ਘੁੰਮਣ ਬ੍ਰਦਰ ਕਕਰਾਲਾ ਖੁਰਦ, ਘੋੜਾ ਕਰਮਾ। ਸੋ ਦੇਖਦੇ ਆ ਟੱਕਰ ਤੇਈ ਸੈਕਿੰਡ ਪੱਚੀ ਪੁਆਇੰਟ ਦੇ ਨਾਲ ਆ ਟੱਕਰ। ਕਾਕਾ ਕਮੇੜੀ ਵਾਲਾ ਉੱਤੇ ਸਵਾਰ। ਅਪ ਤੇਈ ਸੈਕਿੰਡ ਪੈਂਹਠ ਪੁਆਇੰਟ ਆ ਬਾਈ ਜੀ। ਜੁਝਾਰ ਕਕਰਾਲਾ।
ਬਹੁਤ ਔਖਾ ਚੱਲਿਆ ਹਨਾ।
ਹਰਪ੍ਰੀਤ ਚਾਲ ਹਰਨਾਮਪੁਰਾ।
ਬਹੁਤ ਚਿਰ।
ਤੇ ਬਾਈ ਜੀ ਗਵਾਂਢੀ ਪਿੰਡ ਵਾਲਿਆਂ ਦਾ ਘੋੜਾ, ਕਟਾਲੇ ਵਾਲਿਆਂ ਦਾ, ਅਕਾਲ ਸਿਮਰਨ ਹੋਣਾ ਦਾ, ਹੈਡੋ ਕਟਾਲਾ, ਨਵੀਂ ਉਮਰ ਦਾ ਫਕੀਰਾ ਵਾ, ਸੋਹਣਾ ਜ਼ੋਰ ਲਾਉਂਦਾ ਵਾ ਤੇ ਦੇਖਦੇ ਅੱਜ ਕੀ ਰੰਗ ਦਿਖਾਉਂਦਾ। ਅਪ ਪੱਚੀ ਸੈਕਿੰਡ ਚੁਰਾਸੀ ਪੁਆਇੰਟ।
ਆਹ ਘੋੜਾ ਅੜ ਗਿਆ ਦਾ ਪਹਿਲਾਂ, ਦੁਬਾਰਾ ਭਜਾਉਣ ਲੱਗੇ ਆ।
ਉਹ ਦੇਖਿਆ ਘੋੜੇ
ਪੱਟੀ ਬਹਿ ਗਿਆ ਉੱਪਰ ਉੱਤੇ।
ਆ ਤੁਹਾਡੀ ਭੈਣ ਬੱਚੇ ਕਰੀਏ। ਉਹ ਵੀ ਭੈਣ ਕਿਸੇ ਨੂੰ ਫੜਨ ਨਹੀਂ ਦੇਣਾ। ਜੱਤੀ ਜੱਤੀ ਚੜ ਵੀ ਨਹੀਂ ਹੋਣਾ ਹੈਗਾ ਬਾਈ ਤੋਂ।
ਦਿਖਾਉਣਾ ਤੁਹਾਨੂੰ ਸਾਰਾ ਸੀਨ, ਬੰਦਾ ਚੜਦਾ। ਚੜ ਗਿਆ, ਚੜ ਗਿਆ, ਚੜ ਗਿਆ।
ਆ ਗਿਆ। ਡਰਦਾ ਮਿੱਟੀ ਨੇ ਪਤੰਦਰ ਨੇ ਬੱਚੇ ਦੇਖੇ ਹੀ ਨਹੀਂ ਹੈਗਾ।
ਘੋੜਾ ਦੇਖਦੇ ਭੱਜੂਗੇ ਨਹੀਂ। ਪਹਿਲਾਂ ਵੀ ਦੋ ਤਿੰਨ ਵਾਰੀ ਖਰਾਬ ਕਰ ਗਿਆ ਇਹ।
ਮੈਨੂੰ ਤਾਂ ਪਤਾ ਹੀ ਨਹੀਂ ਤਾਂ ਉਹ ਮਾਮੇ ਦਾ ਕਰਦੀ ਆ। ਉਹ ਦੂਰ ਦੀ ਰਿਸ਼ਤੇਦਾਰੀ ਆ, ਮਾਮੀ ਦਾ ਭਾਈ ਲੱਗਦਾ, ਦੂਰ ਦਾ ਵੀ ਨਹੀਂ ਲੱਗਦਾ।
ਭੱਜ ਲਾ ਭਾਈ।
ਉਹ ਮੋਟੇ ਜਿਹੇ ਨੂੰ ਫੇਰ ਫਿਰ
ਇੱਕ ਸਾਈਡ ਤੋਂ ਫੜਿਆ ਹੋਇਆ ਮੰਗੀ ਨੇ, ਦੂਜੀ ਸਾਈਡ ਤੋਂ ਫੜਿਆ ਹੋਇਆ ਭੱਟੀ ਨੇ। ਇੱਕ ਉਹ ਵੀ ਖੜਾ ਮਗਰ, ਉਹ ਵੀ ਨਹੀਂ ਭੱਜਿਆ ਪਹਿਲਾਂ।
ਤੋਂ ਬਾਅਦ ਚੌਵੀ ਤਿੰਨ ਵਾਲਾ ਇੱਕ
ਹਾਂ ਚਾਹੀ
ਜਾਂ ਪੱਚੀ ਉਹ ਚਾਰ।
ਗਾਇਬ ਹੋ ਗਿਆ ਸੀ ਸਭ
ਤੂੰ ਜਮਦੂਤ ਮੂਰੇ ਖੜੇ ਆ, ਤੁਸੀਂ ਵੀਰੇ ਪਰੇ ਹਟੋ।
ਜਮਦੂਤ।
ਭੈਣ ਚੋਦ ਬੰਦਾ ਮਰਾਉਣਾ ਹੁਣ। ਆ ਜਾ ਤੂੰ, ਆ ਜਾ ਭੱਟੀ ਨੂੰ ਤਾਂ ਮੈਂ ਕਹਿੰਦਾ ਪੱਟੀ ਪਰੇ ਹੋ ਜਾ। ਅਸੀਂ ਛੱਡਦੇ ਆ, ਆ ਜਾ, ਆ ਜਾ। ਤੈਨੂੰ ਹਜ਼ਾਰ ਮੈਂ ਦਊਂਗਾ, ਹਜ਼ਾਰ ਹੈਪੀ ਦਊਗਾ, ਦਬੁਰਜੀ ਵਾਲਾ ਹਜ਼ਾਰ ਤਕੜਾ ਦਊਗਾ। ਤਿੰਨ ਹੋ ਗਏ, ਚਾਰ ਹੋ ਗਏ, ਚਲਾ ਜਾ। ਚੱਲ ਲਵਾ ਲਾ ਕੋਟਾ ਹੋਊਗਾ, ਕਰੰਟ ਲਵਾ ਲਾ ਹਜ਼ਾਰ ਖਾ।
ਇੰਨਾ ਤੋੜ ਦੇ ਘੋੜਾ ਦਾ।
ਔਖਾ ਹੀ ਹੈ। ਚੱਲ ਪੱਟੀ ਚੜ ਜਾ।
ਤੂੰ ਦੂਏ ਪਾਸੇ ਹੋ ਫਿਰ, ਤੂੰ ਦੂਏ ਪਾਸੇ ਹੋ।
ਤਿਲਕਦਾ ਹੀ ਜਾਂਦਾ ਉਹ। ਆ ਡਰਦੇ ਮਾਰੇ ਅੰਦਰੇ ਲੰਘ ਗਿਆ। ਉਹ ਤੁਹਾਡੇ
ਤੇਰੀ
ਉਹ ਆਕੜ ਗਿਆ।
ਲੱਗ ਰਿਹਾ
ਔਖਾ ਕਰੂਗਾ।
ਮਾਰੂ ਮੈਂ ਓਏ ਹਟ। ਰੱਖ ਪੱਟੀ ਦੀ ਮਾਂ ਦੀ ਖੁਰੀ। ਖੜ ਜਾ ਖੜ ਜਾ ਖੜ ਜਾ ਪੁੱਤ, ਦੂਏ ਪਾਸੇ ਰਹਿੰਦੇ। ਓਏ ਜੀ ਕੁੱਤੇ ਦੀ ਉਧਰ ਵੀ ਨਹੀਂ ਭੱਜਿਆ ਹੈਗਾ। ਚੱਲ ਡੋਰੀ ਫੜ, ਬੋਲ ਲਿਆ ਡੋਰੀ, ਇਹਨੂੰ ਪਰੇ ਰੱਖ ਸਮਾਨ ਫੜਾ।
ਛੱਡੋ ਛੱਡੋ ਕਰੀ ਜਾਂਦਾ, ਹੱਥ ਫੜਾਈ ਗਈ ਆ। ਇਹ ਨਿਕਲ
ਖੜ ਜਾ ਪੱਟੀ, ਹਾਲੇ ਨਾ ਬੈਠੀ ਪੁੱਤ। ਪੱਟੀ ਪਾ ਪਹਿਲਾਂ, ਪਾ ਪਾ ਫੜ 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 ਖੜ ਜਾ ਖੜ ਜਾ ਹਾਲੇ ਪੱਟੀ, ਰੁਕ ਜਾ ਰੁਕ ਜਾ ਰੁਕ ਜਾ। ਸਾਹਿਬ ਜੀ ਸਾਡਾ ਤਾਂ ਜ਼ੋਰ ਵੀਰੇ ਪਰੇ ਹੋ।
ਛੱਡਦੇ ਆ, ਲੋਟੇ ਨਹੀਂ ਆਉਂਦਾ। ਹੁਣ ਹੁਣ ਭੱਜੋ, ਹੁਣ ਭੱਜੋ।
ਕੋਈ ਨਾ ਤੋੜੀ ਕੱਢ
ਰੱਸਾ ਲਾ ਲਓ ਨਾ।
ਕਰੋ ਕਰੋ, ਜਿਹੜੇ ਤੁਸੀਂ ਬੁਲਾਏ ਹੋਏ ਮਹਿਮਾਨ ਨੇ ਸਾਰੇ ਮਿੱਤਰਾਂ ਬੈਠੇ। ਸਰਪੰਚ ਸਾਹਿਬ ਕਰੋ ਬਾਈ ਜੀ, ਚਾਲੀ ਆਮਾ ਪੰਤਾਲੀ ਪੰਜਾਹ ਨਾਮ ਵੀ ਦੇਣੇ ਆ, ਸਮਾਂ ਜ਼ਿਆਦੇ ਹੋ ਜਾਣਾ।
ਕਿੱਥੇ ਸ਼ੌਕਾ
ਸਿੰਮਾ ਵੀਰ ਜਟਾਣਾ, ਸਰਦਾਰ ਭਜਨ ਸਿੰਘ ਜੀ
ਨਾ ਨਾ ਪੁੱਤ, ਨਾ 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 ਨਾ,
ਨਹੀਂ ਪਤਾ ਹਨਾ,
ਸਰਪੰਚ ਸਾਬਕਾ ਜਟਾਣਾ।
ਚਤਰੇ ਸਾਂਭੇਗਾ
ਜਦੋਂ ਬੰਦਾ ਬੰਦਾ ਕਹਿ ਦਿੰਦਾ ਮੈਂ ਨਹੀਂ ਚੜ੍ਹਨਾ
ਬਾਈ ਜੀ ਲਓ ਸਨਮਾਨ ਆਪਣੇ।
ਸਾਂਭੇਗਾ, ਮੈਂ ਛੱਡ ਸਕਦਾ।
ਬਸ ਬੱਚੇ ਬਸ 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 ਬੱਚੇ ਬਸ।
ਨਾ ਬਸ ਕੋਈ ਨਹੀਂ ਵੀਰੇ, ਪਰੇ ਹੋ ਜੂ, ਕੋਈ ਨਹੀਂ, ਹੁਣ ਤਾਂ ਭਾਜੂ ਪੱਟੀ, ਹੁਣ ਭਾਜੂਗਾ। ਨਾ ਨਾ ਪੁੱਤ, ਨਾ ਨਾ।
ਆਏ ਹਾਂ।
ਹਾਂ ਪੱਟੀ, ਤੂੰ ਪੁੱਤ ਲਗਾਮ ਸਹੀ ਰੱਖ।
ਸਾਨੂੰ ਪਤਾ ਵੀ ਨਹੀਂ ਇੱਧਰ ਨੂੰ।
ਚਲੋ ਚਲੋ
ਉੱਤੇ। ਚਲੋ ਬਸ ਹੁਣ ਫੋਨ ਡਾਊਨ ਹੋ ਗਿਆ।
ਲੈ ਬਹਿੰਦੀ ਸਾਰ ਸਾਲੀਆਂ ਬ੍ਰੇਕਾਂ ਮਾਰ ਲੈਂਦੀ ਜਿਵੇਂ ਹੈਂਡ ਬ੍ਰੇਕ ਲੱਗੇ ਹੁੰਦੇ ਆ ਉਹਦੇ।
ਡਿਸਕ ਬ੍ਰੇਕ ਆ।
ਚੰਨੇ ਵੀਰੇ ਤੂੰ ਫੇਰ ਜਾ ਕੇ ਆਏ ਨਹੀਂ ਗੱਲ ਬਣਨੀ।
ਨਹੀਂ ਵੀਰੇ, ਮੈਂ ਨਹੀਂ ਫੇਰ।
ਖਰਾਬ ਕਰਤੀ ਆ ਕੁੜੀ।
ਹੁਣ ਕਿ ਹੁਣ ਆਊਗੀ ਗੱਡੀ ਐਸੀ। ਹਾਂ ਐਸੀ ਹੁਣ ਆਈ ਲੈ ਯਾਰ ਸਿੱਧੀ।
ਨਹੀਂ
ਆ ਜਾ ਵੀ। ਝਾੜ ਗਈ ਨਾ ਪੈਰ ਗੱਡ ਕੇ।
ਰੱਸੀ ਦਿਖਾਉਣ ਗਿਆ ਮੈਂ।
ਪਹਿਲਾਂ ਵਾਲੀ ਘੋੜੀ ਨੇ ਵੀ ਇੱਕਣੇ ਕਰਿਆ। ਝਾੜ ਗਈ।
ਜਿਵੇਂ ਉੱਪਰ ਬਹਿੰਦੀ ਸਰ ਹੈਂਡ ਬ੍ਰੇਕ ਲੱਗ ਜਾਂਦੇ ਹੁੰਦੇ ਆਏ ਆ।
ਮੂਡ ਤੇ ਆ ਯਾਰ ਜਾਨਵਰ ਇਹ।
ਦੇਖੀ ਉਹਨੇ ਥੱਲੇ ਉਤਰਨਾ ਜਦੇ ਚੱਲ ਜਦੇ ਫੇਰ ਤੁਰ ਪੈਣਾ ਉਹਨੇ। ਆਹ ਦੇਖ ਥੱਲੇ ਉਤਰਿਆ ਆ ਜਦੇ ਤੁਰ ਪਈ।
ਹੁਣ ਥੱਲੇ ਉਤਰ ਕੇ ਭਜਾਊਗਾ ਮੈਨੂੰ ਲੱਗਦਾ, ਪਹਿਲਾਂ ਭਜਾਊ ਫੇਰ ਚੜੂਗਾ।
ਅਗਲੀ ਆ ਗਈ, ਅਗਲੀ ਨੂੰ ਟਾਈਮ ਦੇਤਾ। ਇਹ ਪੱਟੀਆਂ ਚੜ ਗਿਆ ਇਹਦੇ ਉੱਪਰ ਵੀ।
ਦੇਖਣ ਨੂੰ
ਕਈ ਘੋੜੇ ਤਾਂ ਭੱਟੀ ਤੋਂ ਹੀ ਉੱਪਰ ਕਰਦੇ ਹੁੰਦੇ ਆ।
ਫੇਰ ਭੱਜੂਗੀ ਸਿੱਧੀ। ਸਿੱਧੀ ਜਾਂਦੀ ਤੇਰਾ ਚਾਲ ਹੈ ਨਾ।
ਬਚਿਓ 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 ਭਾਈ ਜੀ, ਬਚਿਓ ਤੋਂ ਆਸਤਰ ਹੋਈ ਨਹੀਂ ਇਹਨੂੰ ਕਹਿੰਦੇ। ਅਪ ਅਠਾਈ ਸੈਕਿੰਡ ਪਚੱਤਰ ਪੁਆਇੰਟ ਆ। ਸਾਹਮਣੇ ਦਿਖੀ ਆ ਜੱਗੀ ਦੀ ਜਾਫਤ, ਕਾਰਤੂਸ ਆਉਣ ਲੱਗਿਆ ਕਾਰਤੂਸ। ਜਿਨ੍ਹਾਂ ਦੇ ਕੈਮਰੇ ਫਿੱਟ ਕਰਦੇ ਆ ਨੌਜਵਾਨਾਂ ਨੇ, ਕੋਈ ਚਾਲੀ ਲਾਈ ਬੈਠਾ, ਕੋਈ ਪੰਜਾਹ ਤੇ ਕੋਈ ਸੈਂਤੀ ਆ, ਕੋਈ ਗਿਆਰਾਂ ਨਾਲ ਹੀ ਕੰਮ ਚਲਾਉਣ ਨੂੰ ਫਿਰਦਾ ਵਾ। ਪਰ ਸਮਾਂ ਬਦਲ ਗਿਆ, ਸੋਚ ਬਦਲ ਗਈ ਤੇ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਕੁੰਡੀਆਂ ਦੇ ਸਿੰਘ ਫਸੇ ਹੋਏ ਆ। ਤੇਈ ਸੈਕਿੰਡ ਪੱਚੀ ਪੁਆਇੰਟ ਦਾ ਵੀਰੋ ਕਾਲੇ ਕਾਂਟੇ ਦਾ ਬੱਚਾ ਵਾ, ਜਿਹਨੇ ਹਜੇ ਸਮਾਂ ਲਾਇਆ ਹੋਇਆ। ਖੱਤੀ ਕਕਰਾਲੀ ਨੇ।
ਜਿੱਤ ਗਿਆ ਵਾ ਜੋੜਾ। ਇਹ ਨਹੀਂ ਲੱਗਦਾ ਹੈ ਗੁਰੀ, ਇਹ ਨਹੀਂ ਲੱਗਦਾ ਜਿੱਤਣਾ ਇਹਨੇ। ਇਹ ਬਾਈ ਤੇ ਹੀ ਰਹਿ ਜਾਣਾ ਇਹਨੇ ਸਕਿੰਟ ਤੇ ਮੈਨੂੰ ਲੱਗਦਾ।
ਮੁਕਾਬਲਾ ਵੱਡਾ, ਟੱਕਰ ਵੱਡੀ ਆ, ਲਾਲੀ ਹੋਣੀ ਵੀ ਖੜੇ ਹੋ ਗਏ ਆ ਤੇ ਦੇਖਦੇ ਆ। ਅੱਪ ਤੇਈ ਸੈਕਿੰਡ ਛਪੰਜਾ ਪੁਆਇੰਟ ਆ, ਮਾਰਦੇ ਦੋਨੇ ਕਰੀਆਂ ਦੇ ਵਿੱਚੋਂ ਐਤਕਾ
ਹੂੰ, ਪਹਿਲੇ ਦੇ ਹੋਰ ਆ।
ਕਾਰਤੂਸ ਵੱਜੂ ਮੇਰੇ ਵੀਰੇ ਹੁਣ।
ਓਏ ਓਏ ਸੁਲਤਾਨ ਪੁੱਤ ਨੇੜੇ ਨਾ ਬਹੁਤਾ ਬਹੁਤਾ ਸੁਲਤਾਨ ਵੀ ਨਾ ਸੁਲਤਾਨ ਵੀ ਨਾ ਬਹੁਤਾ। ਆ ਜਾ ਆ ਜਾ ਆ ਜਾ ਆ ਜਾ।
ਉਹ ਜਾਊਗਾ ਸ਼ੁਭ ਦਾ ਹੀ ਹੈ।
ਇਹ ਭੱਜਦਾ ਘੋੜਾ, ਭੱਜਦਾ ਹੀ ਦਿਖਾਉਣੇ ਆ।
ਸਾਹਿਬਾਂ ਨੂੰ ਬੁਲਾਊ। ਮਿਰਜ਼ਾ ਭਜਾਉਣ ਨੂੰ ਸਾਹਿਬਾਂ ਬਣਾਉਣੀ ਪੈਣੀ ਹੈ।
ਆਹ ਦੇਖੋ ਘੋੜਾ ਕਿੰਨਾ ਸੋਹਣਾ, ਇੱਥੋਂ ਭੱਜਦੇ ਨੇ।
ਬਣ ਗਿਆ ਜੈਸੇ ਬਣ ਗਿਆ।
ਲਓ ਵੀ ਬਲੌਗ ਦੀ ਕਰਦੇ ਆ ਐਂਡਿੰਗ ਤੇ ਕਮੈਂਟ ਬੋਲਦੀ ਹੈ ਜਸਵੀਰ ਸਿੰਘ ਬਾਈ ਕੀ ਹਾਲ ਨੇ, ਆਪ ਦਾ ਖਿਆਲ ਰੱਖੋ ਵੀਰੇ, ਹੁਣ ਤਾਂ ਫਰਕ ਹੈ। ਧੰਨਵਾਦ। ਬੂਟਾ ਵਰਮਾ ਨਾਈਸ ਆ ਵੀਡੀਓ, thank you ਵੀਰੇ। ਨਲਾਇਕ ਯੂਟਿਊਬਰ ਜੱਸਾ ਅੰਮ੍ਰਿਤਪਾਲ ਸਿੰਘ ਗੁਰਦੀਪ ਭੁੱਲਰ ਸੁਖਵਿੰਦਰ ਕੌਰ ਬਾਈ ਗਿੰਦਾ ਵਧੀਆ ਵਧੀਆ ਜੀ। ਬਿੱਕਰ ਸਿੰਘ ਬਾਈ ਜੀ ਕਬੂਤਰਾਂ 'ਚ ਵੀ ਬੋਦੀ ਵਾਲੇ ਹੁੰਦੇ ਆ? ਨਹੀਂ ਨਹੀਂ ਵੀਰੇ। ਸੂਜਲ ਕੁਮਾਰ ਬਾਈ ਤੁਸੀਂ ਸ਼ੈਂਪੂ ਕਿਹੜਾ ਲਾਉਂਦੇ ਹੋ ਡੌਗ ਦੇ? ਟਿੱਕ ਐਂਡ ਫਲੇ ਲਾਉਂਦੇ ਆ ਵੀਰੇ। ਗੁਰਪ੍ਰੀਤ ਸਿੰਘ ਬਾਈ ਕਬੂਤਰ ਦੇ ਦਿਓ ਪਲੀਜ਼। ਵੀਰੇ ਕੋਈ ਗੱਲ ਨਹੀਂ, ਲਾ ਲੈਣ ਦਿਓ ਜੋੜੇ। ਗੁਰਜੇਜ਼ ਗੁਰਜੋਤ ਸੇਖੋਂ ਤੁਸੀਂ ਸਿੱਟ ਜੂ ਕਿੰਨੇ ਦੀ ਲਿਆਂਦੀ ਹੈ, ਰੇਟ ਜ਼ਰੂਰ ਦੱਸ ਦਿਆ ਵੀਰੇ। ਵੀਰੇ ਮੈਂ ਤਾਂ ਫਰੀ ਓ ਲੈ ਕੇ ਆਂਦੀ ਹੈ ਜੀ। ਸੂਜਲ ਕੁਮਾਰ ਬਾਈ ਉੱਪਰ ਵਾਲੇ ਖੁੱਡੇ ਸਾਫ਼ ਕਰ ਲਓ। ਹਾਂਜੀ ਵੀਰੇ ਮਾੜਾ ਜਿਹਾ ਸੈੱਟ ਹੋ ਜੀ ਕਰਦੇ ਹਾਂ। ਖਰੜ ਵੀਰ ਜੋੜਾ ਗਿਫਟ ਕਰ ਦਿਓ ਜੀ। ਕੋਈ ਗੱਲ ਨਹੀਂ ਵੀਰੇ ਜ਼ਰੂਰ। ਅਰਸ਼ ਬੈਨੀਪਾਲ ਇੱਕੋ ਕਬੂਤਰ ਲੈ ਕੇ ਜਾਣਾ ਉਹ ਨਿਗਾਹ 'ਚ ਹੈ ਮੇਰੇ। ਕੋਈ ਨਹੀਂ ਕੋਈ ਨਹੀਂ ਵੀਰੇ। ਸਤਵਿੰਦਰ ਸਿੰਘ ਸਾਗਰ ਲਵਾਣਾ, ਸਾਗਰ ਲਵਾਣਾ ਚੌਂਕੀ ਮੇਰਾ ਧੰਨਵਾਦ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੇ ਵਲੌਗ 'ਚ।